ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸੇਵਕਾਂ ਨੂੰ ਤਾਰਨ ਵਾਲੇ, ਖਾਲੀ ਝੋਲੀਆਂ ਨੂੰ ਭਰਨ ਵਾਲੇ, ਮੁਰਾਦਾਂ ਨੂੰ ਪੂਰੀਆਂ ਕਰਨ ਵਾਲੇ। ਜੋ ਵੀ ਸ਼ਹੀਦਾਂ ਸਿੰਘਾਂ ਦੇ ਨਾਲ ਜੁੜਦਾ ਹੈ, ਉਹਦੀ ਝੋਲੀ ਦੇ ਵਿੱਚ ਦੁਨੀਆ ਦੀਆਂ ਸਾਰੀਆਂ ਬਰਕਤਾਂ ਆ ਜਾਂਦੀਆਂ ਨੇ, ਹਰ ਮੁਰਾਦ ਪੂਰੀ ਹੋ ਜਾਂਦੀ ਹੈ। ਬਸ ਇਸ ਤਰ੍ਹਾਂ ਜੁੜੀਏ ਜਿਵੇਂ ਮੱਛੀ ਪਾਣੀ ਦੇ ਨਾਲ ਜੁੜੀ ਹੈ। ਜੇਕਰ ਪਾਣੀ ਤੋਂ ਬਾਹਰ ਆਪਾਂ ਮੱਛੀ ਨੂੰ ਕਰ ਦਈਏ ਨਾ, ਉਹ ਮਰ ਜਾਏਗੀ, ਤੜਫਣ ਲੱਗ ਜਾਏਗੀ। ਇਸੇ ਤਰ੍ਹਾਂ ਸਵੇਰ ਤੋਂ ਜਦੋਂ ਆਪਾਂ ਉੱਠਦੇ ਹਾਂ, ਉੱਠਣ ਸਾਰ ਸ਼ਾਮ ਤੱਕ ਚੱਲਦੇ ਫਿਰਦੇ ਕੰਮ ਕਰਦਿਆਂ ਮੱਛੀ ਦੀ ਤਰ੍ਹਾਂ ਸ਼ਹੀਦਾਂ ਸਿੰਘਾਂ ਦੇ ਨਾਲ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦੇ ਨਾਲ ਸਾਡੀ ਮੁਹੱਬਤ ਹੋਵੇ, ਉਹਨਾਂ ਦੇ ਉੱਪਰ ਟੇਕ ਹੋਵੇ, ਭਰੋਸਾ ਹੋਵੇ ਕਿ ਉਹਨਾਂ ਦੀ ਯਾਦ ਤੋਂ ਬਿਨਾਂ ਸਾਡਾ ਸਰੀਰ ਤੜਫਣ ਲੱਗ ਜਾਏ, ਭਾਵ ਇੱਕ ਤਰ੍ਹਾਂ ਦੀ ਮੌਤ ਕਬੂਲ ਕਰੇ। ਹਰ ਵਕਤ ਸ਼ਹੀਦਾਂ ਸਿੰਘਾਂ ਨੂੰ ਜੋ ਯਾਦ ਕਰਦੇ ਨੇ ਨਾ, ਫਿਰ ਉਹਨਾਂ ਦੀਆਂ ਮੁਸ਼ਕਲਾਂ ਸ਼ਹੀਦ ਸਿੰਘ ਹਰ ਲੈਂਦੇ ਨੇ। ਰੰਚਕ ਮਾਤਰ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਆਉਣ ਦਿੰਦੇ। ਮਾਲਕ ਦੀ ਪਾਕ ਤੇ ਪਾਵਨ ਬਾਣੀ ਦਾ ਵਾਕ ਹੈ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਇਹ ਅਕਾਲ ਪੁਰਖ ਵਾਹਿਗੁਰੂ ਦਾ ਸੁਭਾਅ ਹੈ, ਉਹ ਆਪਣੇ ਪਿਆਰੇ ਨੂੰ ਔਖੀ ਘੜੀ ਦੇਖਣੀ ਨਹੀਂ ਦਿੰਦਾ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਉਹ ਹਰ ਸਵਾਸ ਸਵਾਸ ਦੇ ਨਾਲ ਆਪਣੇ ਪਿਆਰੇ ਸੇਵਕ ਦੀ ਸੰਭਾਲ ਕਰਦਾ ਹੈ, ਜੋ ਬਾਬਾ ਦੀਪ ਸਿੰਘ ਜੀਆਂ ਨੂੰ ਯਾਦ ਕਰਦੇ ਨੇ। ਅਮਲੀ ਨੂੰ ਅਮਲ ਪਿਆਰਾ ਹੈ। ਜੇਕਰ ਅਮਲ ਕਰਨ ਵਾਲੇ ਬੰਦੇ ਨੂੰ ਨਸ਼ਾ ਨਾ ਮਿਲੇ ਨਾ, ਉਹਦਾ ਸਰੀਰ ਟੁੱਟਣ ਲੱਗ ਜਾਂਦਾ ਹੈ। ਕਿਉਂ? ਅਮਲ ਦੇ ਨਾਲ, ਨਸ਼ੇ ਦੇ ਨਾਲ ਪਿਆਰ ਬੜਾ ਹੈ, ਹੱਡਾਂ ਦੇ ਵਿੱਚ ਰਚਿਆ ਹੈ। ਜੇਕਰ ਸ਼ਹੀਦਾਂ ਸਿੰਘਾਂ ਦੇ ਨਾਲ ਇਸ ਤਰ੍ਹਾਂ ਦਾ ਪਿਆਰ ਬਣ ਜਾਏ, ਗੁਰਬਾਣੀ ਦੇ ਵਾਕ, ਸ਼ਹੀਦਾਂ ਸਿੰਘਾਂ ਦਾ ਨਾਮ, ਵਾਹਿਗੁਰੂ ਦੀ ਸਿਫਤ ਸਲਾਹ, ਵਾਹਿਗੁਰੂ ਦਾ ਪਾਕ ਸਿਮਰਨ ਸਾਡੇ ਹੱਡਾਂ ਦੇ ਵਿੱਚ ਰਚ ਜਾਏ, ਇੱਕ ਅੱਧਾ ਮਿੰਟ ਜੇਕਰ ਅਸੀਂ ਨਾ ਜਪ ਸਕੀਏ, ਸਾਡੇ ਅੰਦਰ ਉਹ ਤੜਫਣਾ ਪੈਦਾ ਹੋਵੇ, ਸਾਨੂੰ ਪਤਾ ਲੱਗੇ ਕਿ ਅਸੀਂ ਵਾਹਿਗੁਰੂ ਤੋਂ ਦੂਰ ਹਾਂ। ਸੋ ਜੋ ਵੀ ਸ਼ਹੀਦਾਂ ਸਿੰਘਾਂ ਦੇ ਨਾਲ ਇਸ ਤਰ੍ਹਾਂ ਦਿਲੋਂ ਮੁਹੱਬਤ ਕਰਦਾ ਏ ਨਾ ਜੀ, ਫਿਰ ਰੰਚਕ ਮਾਤਰ ਦੁੱਖ ਸ਼ਹੀਦ ਸਿੰਘ ਪਰਿਵਾਰ ਉੱਪਰ ਆਉਣ ਨਹੀਂ ਦਿੰਦੇ। ਆਪਣੇ ਪਿਆਰੇ ਸੇਵਕ ਨੂੰ ਸ਼ਹੀਦ ਸਿੰਘ ਸੰਭਾਲਦੇ ਨੇ, ਜਿਵੇਂ ਮਾਂ-ਬਾਪ ਬੱਚੇ ਦੀ ਪਰਵਰਿਸ਼ ਕਰਦਾ ਹੈ, ਉਸੇ ਤਰ੍ਹਾਂ ਸਾਡਾ ਪਰਮ ਪਿਤਾ ਪਰਮਾਤਮਾ ਹੈ, ਸ਼ਹੀਦ ਸਿੰਘ ਨੇ ਜੋ ਸਾਨੂੰ ਸੰਭਾਲਦੇ ਨੇ। ਇਸ ਕਰਕੇ ਸ਼ਹੀਦਾਂ ਸਿੰਘਾਂ ਦੇ ਉੱਪਰ, ਧੰਨ ਗੁਰੂ ਰਾਮਦਾਸ ਸਾਹਿਬ ਦੇ ਉੱਪਰ, ਪਾਕ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਉੱਪਰ, ਪਾਵਨ ਗੁਰਬਾਣੀ ਦੇ ਉੱਪਰ ਸਾਡਾ ਇਸ ਤਰ੍ਹਾਂ ਜਿਵੇਂ ਗੁਰਬਾਣੀ ਦੇ ਵਿੱਚ ਉਦਾਹਰਨਾਂ ਆਈਆਂ ਨੇ, ਅਮਲੀ ਨੂੰ ਅਮਲ ਦੇ ਨਾਲ ਮੁਹੱਬਤ ਹੈ, ਨਸ਼ੇ ਦੇ ਨਾਲ ਮੁਹੱਬਤ ਹੈ। ਇਹ ਨਹੀਂ ਕਿ ਆਪਾਂ ਇਸ ਪਾਸੇ ਜਾਣਾ ਹੈ, ਆਪਾਂ ਇੱਕ ਉਦਾਹਰਣ ਵਜੋਂ ਲੈਣਾ ਹੈ। ਜਿਵੇਂ ਮਹਾਰਾਜ ਨੇ, ਗੁਰੂ ਸਾਹਿਬਾਨਾਂ ਨੇ ਸਾਨੂੰ ਸਮਝਾਇਆ ਹੈ ਕਿ ਤੇਰੀ ਮੁਹੱਬਤ ਇੰਨੀ ਪੱਕੀ ਹੋਵੇ, ਤੇਰਾ ਭਰੋਸਾ ਇੰਨਾ ਪੱਕਾ ਹੋਵੇ, ਫਿਰ ਆਪਣੇ ਸੇਵਕ ਦੀ ਪਲ ਪਲ ਸ਼ਹੀਦ ਸਿੰਘ ਸਾਰ ਲੈਂਦੇ ਨੇ, ਉਹਨਾਂ ਨੂੰ ਤਾਰਦੇ ਨੇ। ਬਸ ਦਿਲੋਂ ਮੁਹੱਬਤ ਦੀ ਗੱਲ ਹੈ, ਭਰੋਸੇ ਦੀ ਗੱਲ ਹੈ, ਪਿਆਰ ਦੀ ਗੱਲ ਹੈ, ਤੇਰੀ ਜ਼ਿੰਦਗੀ ਬਦਲ ਜਾਏਗੀ। ਜ਼ਿੰਦਗੀ ਦੇ ਵਿੱਚੋਂ ਸਾਰੇ ਕੰਡੇ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਨੇ ਹਰ ਲੈਣੇ ਨੇ, ਜ਼ਿੰਦਗੀ ਆਨੰਦ ਤੇ ਖੁਸ਼ੀਆਂ ਦੇ ਨਾਲ ਭਰਪੂਰ ਹੋ ਜਾਏਗੀ।